ਭਗਵੰਤ ਮਾਨ ਜੋ ਸਾਡੀ ਸਰਕਾਰ ਸੀ ਨਾ, ਮੈਨੂੰ ਸਰ ਸਰ ਕਰਦਾ ਹੁੰਦਾ ਸੀ। ਜਦੋਂ ਪਹਿਲੀ ਵਾਰ ਐਮਐਲਏ ਐਮਪੀ ਦਾ ਇਲੈਕਸ਼ਨ ਲੜਿਆ, ਮੈਂ ਇਹਨੂੰ ਹਾਇਰ ਕੀਤਾ, ਇੱਕ ਮਹੀਨਾ ਮੇਰੀ ਹਰ ਸਟੇਜ ਤੇ ਤਾਰੀਫ ਕਰਦਾ ਹੁੰਦਾ। ਹੁਣ ਸੋਚਦਾ ਕਿ ਮੈਂ ਮੁੱਖ ਮੰਤਰੀ ਬਣ ਗਿਆ ਤੇ ਉਹਨੂੰ ਡਰ ਹੀ ਅਕਾਲੀ ਦਲ ਤੋਂ ਹੈ। ਤੁਸੀਂ ਕੱਲਾ ਭਗਵੰਤ ਮਾਨ ਛੱਡ ਦਿਓ, ਸਾਰੀਆਂ ਪਾਰਟੀਆਂ ਦੇਖ ਲਓ, ਕੱਲਾ ਬਾਦਲ ਬਾਦਲ ਬਾਦਲ, ਕਿ ਬਾਦਲ ਨੂੰ ਖਤਮ ਕਰ ਦਈਏ, ਅਕਾਲੀ ਦਲ ਖਤਮ ਕਰ ਦਈਏ। ਕਿਉਂ? ਤਾਂ ਜੇ ਕਿਸੇ ਵੀ ਨੈਸ਼ਨਲ ਪਾਰਟੀ ਨੇ ਰਾਜ ਕਰਨਾ ਪੰਜਾਬ 'ਚ, ਅਕਾਲੀ ਦਲ ਹੈ ਤਾਂ ਕਿਤੋਂ ਮਰਜ਼ੀ ਕਿਸੇ ਟਾਈਮ ਵੀ ਖਤਰਾ ਹੋ ਸਕਦਾ।
ਬਾਦਲ ਸਾਹਿਬ, ਇਹ ਤੁਸੀਂ ਦੇਖਣਾ ਹੈ ਵੀ ਸਮਾਂ ਕਿਸ ਤਰ੍ਹਾਂ ਆਉਣਾ ਹੈ ਦੁਬਾਰਾ ਸਰ ਵਾਲਾ। ਹੋ ਸਕਦਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਸਮਾਂ ਆ ਜਾਏ ਤੇ ਤੁਹਾਨੂੰ ਹਰ ਬੰਦਾ ਸਰ ਕਹੇ, ਪਰ ਜਿਹੜੀ ਤੁਹਾਡੀ ਕਿਚਨ ਕੈਬੀਨੇਟ ਹੈ ਉਹਨੇ ਤੁਹਾਡੇ ਟਕਸਾਲੀ ਦੂਰ ਕਰਤੇ ਤੁਹਾਡੇ ਤੋਂ। ਟਕਸਾਲੀ ਭਾਵੇਂ ਇਲੈਕਸ਼ਨਾਂ ਹਾਰ ਗਏ, ਹਜ਼ਾਰਾਂ ਵੋਟਾਂ ਹੀ ਪਈਆਂ, ਪਰ ਉਹਨਾਂ ਦੇ ਨਾਲ ਕੈਡਰ ਜੁੜਿਆ ਹੋਇਆ ਹੈ। ਤੁਸੀਂ ਦੇਖਣਾ ਹੈ ਵੀ ਪੁਰਾਣੇ ਟਕਸਾਲੀਆਂ ਨੂੰ ਕਿਵੇਂ ਰਲਾਣਾ ਹੈ ਜਾਂ ਕਿਵੇਂ ਨਵੇਂ ਯੂਥ ਨੂੰ ਮੋਟੀਵੇਟ ਕਰਨਾ ਹੈ। ਜਿੱਥੇ ਤੱਕ ਗੱਲ ਰਹੀ ਭਗਵੰਤ ਮਾਨ ਦੀ, ਭਗਵੰਤ ਮਾਨ ਦਾ ਚਾਰ ਸਾਲ ਦਾ ਜਿਹੜਾ ਕਾਰਜਕਾਲ ਹੈ ਉਹ ਇਹ ਵੀ ਕਰਪਸ਼ਨ ਮੁਕਤ ਰਿਹਾ ਹੈ। ਇਹ ਤੁਹਾਡੇ ਲਈ ਸਤਾਈ ਦੇ ਵਿੱਚ ਚੈਲੰਜ ਹੋਏਗਾ। ਭਗਵੰਤ ਮਾਨ ਤੁਹਾਡੇ ਲਈ ਚੈਲੰਜ ਹੈ। ਭਾਵੇਂ ਚਾਰ ਸਾਲ ਪੰਜ ਸਾਲ ਰਾਜ ਕਰਨ ਤੋਂ ਬਾਅਦ ਵੀ ਲੋਕ ਨਿਰਾਸ਼ ਹੋ ਜਾਂਦੇ ਆ, ਪਰ ਥੱਲੜੇ ਲੈਵਲ ਦਾ ਵਰਕਰ ਜਾਂ ਲੀਡਰ ਜਾਂ ਵੋਟਰ ਨਾਰਾਜ਼ ਨਹੀਂ ਹੈ। ਅਸੀਂ ਬਤੌਰ ਪੱਤਰਕਾਰ ਅਸੀਂ ਲੋਕਾਂ ਨਾਲ ਗੱਲ ਕਰਦੇ ਹਾਂ, ਪਬਲਿਕ ਨਿਰਾਸ਼ ਨਹੀਂ ਹੈ ਭਗਵੰਤ ਮਾਨ ਤੋਂ ਹਾਲੇ ਪੂਰੀ ਤਰ੍ਹਾਂ। ਇਹ ਤੁਸੀਂ ਦੇਖਣਾ ਸਤਾਈ 'ਚ ਕਿਵੇਂ ਦੂਰ ਕਰਨਾ ਉਹ ਚੈਲੰਜ ਨੂੰ। ਦੂਸਰੀ ਗੱਲ, ਜਿਹੜਾ ਉਹ ਤੇ ਕਾਮਰੇਡ ਦਾ ਧੱਬਾ ਲੱਗਿਆ ਸੀ, ਉਹ ਕਾਮਰੇਡ ਦਾ ਧੱਬਾ ਵੀ ਉਹ ਕੁਝ ਹੱਦ ਤੱਕ ਧੋਣ ਦੇ ਵਿੱਚ ਕਾਮਯਾਬ ਰਿਹਾ ਸਾਢੇ ਤਿੰਨ ਸੌ ਸਾਲਾ ਨਗਰ ਕੀਰਤਨ ਮਨਾ ਕੇ। ਦੂਸਰੀ ਰਹੀ ਗੱਲ, ਆਮ ਜਿਹੜੇ ਛੋਟੇ ਲੈਵਲ ਦੇ ਉਹਦੇ ਲੀਡਰ ਸੀਗੇ, ਕੋਈ ਚੇਅਰਮੈਨ ਦੇ ਇੱਛੁਕ ਜਾਂ ਗਨਮੈਨਾਂ ਦੇ ਇੱਛੁਕ, ਉਹ ਜ਼ਰੂਰ ਨਿਰਾਸ਼ ਹੋਣੇ ਪਾਰਟੀ 'ਚ, ਪਰ ਪਬਲਿਕ ਨਿਰਾਸ਼ ਨਹੀਂ ਹੈ। ਅਸੀਂ ਵੀ ਖੇਤਰੀ ਪਾਰਟੀ ਦੀ ਇੱਛਾ ਰੱਖਦੇ ਹਾਂ, ਪਰ ਤੁਸੀਂ ਦੇਖਣਾ ਵੀ ਤੁਸੀਂ ਕਿਵੇਂ ਆਪਣੀ ਪਾਰਟੀ ਨੂੰ ਇਸ ਮੁਕਾਮ ਤੱਕ ਲੈ ਕੇ ਜਾਣਾ ਕਿ ਤੁਹਾਨੂੰ ਦੁਬਾਰਾ ਸਾਰੇ ਸਰ ਕਹਿਣ, ਕਿਉਂਕਿ ਇਹ ਸਭ ਗਲਤੀਆਂ ਤੁਹਾਡੀਆਂ ਹੀ ਹੈ, ਤੁਹਾਡੇ ਨਾਲ ਦੀ ਕਿਚਨ ਕੈਬਨਿਟ ਦੀ ਗਲਤੀਆਂ। ਅਸੀਂ ਇੱਕ ਬਤੌਰ ਆਜ਼ਾਦ ਪੱਤਰਕਾਰ ਹੋਣ ਦੇ ਨਾਤੇ ਸਾਡੀ ਸਿਰਫ ਤੁਹਾਡੇ ਲਈ ਦੁਆ ਵੀ ਹੈ ਤੇ ਸਲਾਹ ਵੀ ਹੈ। ਤੇ ਭਗਵੰਤ ਮਾਨ ਤੁਹਾਡੇ ਲਈ ਬਹੁਤ ਵੱਡਾ ਚੈਲੰਜ ਹੈ ਸਤਾਈ ਦੇ ਵਿੱਚ, ਇਹ 'ਚ ਕੋਈ ਦੋ ਰਾਏ ਨਹੀਂ।